ਕਿ 1705 ਈਸਵੀ ਦੇ ਵਿੱਚ ਸੂਬਾ ਸਰਹੰਦ ਨੇ 5 ਸਾਲ ਤੇ 7 ਸਾਲ ਦੀ ਉਮਰ ਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਚ ਚੜਾਇਆ ਮੈਂ ਨਾਲ ਇਹ ਵੀ ਲਿਖਤਾ ਕਿ ਜਿਸ ਵੇਲੇ ਨੀਹਾਂ ਚ ਜਨਵਾਰ ਰਹੇ ਸੀ ਜਦੋਂ دیوار ਕੰਧ ਗੋਡਿਆਂ ਤੱਕ ਪਹੁੰਚੀ ਤਾਂ ਗੋਡੇ ਬਾਹਰ ਸੀ ਰਦਾ ਸਿੱਧਾ ਕਰਾਉਣ ਵਾਸਤੇ ਇੱਟ ਨਹੀਂ ਛਿੱਲੀ ਗਈ ਗੋਡੇ ਛਿੱਲੇ ਗਏ ਚਾਰੇ ਇਹ ਵੀ ਲਿਖਤਾ ਨਾਲ ਮੈਂ ਇਹ ਵੀ ਦੱਸਤਾ ਕਿ ਜਿਸ ਵੇਲੇ ਕੰਦ ਉੱਪਰ ਵਧ ਰਹੀ ਸੀ ਤਾਂ ਬਾਬਾ ਜੋਰਾਵਰ ਸਿੰਘ ਜੀ ਜਿਹੜੇ ਵੱਡੇ ਸਹਿਬਜਾ ਦੇ ਸੀ ਉਹਨਾਂ ਦੀ ਅੱਖਾਂ 'ਚੋਂ ਅਥਰੂ ਆ ਗਏ ਤਾਂ ਛੋਟੇ ਸਹਿਬਜਾ ਦੇ ਬਾਬਾ ਫਤੇ ਸਿੰਘ ਕਹਿੰਦੇ ਭਾਈ ਸਾਹਿਬ ਤੁਹਾਡੀ ਅੱਖਾਂ 'ਚੋਂ ਅਥਰੂ ਨੇ ਕੀ ਮੌਤ ਤੋਂ ਡਰ ਲੱਗਦਾ ਹੈ ਤਾਂ ਬਾਬਾ ਜੋਰਾਵਰ ਸਿੰਘ ਕਹਿੰਦੇ ਫਤੇ ਮੌਤ ਤੋਂ ਨਹੀਂ ਡਰ ਲੱਗਦਾ ਤੇਰੇ ਬਾਰੇ ਸੋਚ ਕੇ ਅੱਖਾਂ ਚ ਅੱਥਰੂ ਨੇ ਤੂੰ ਦੁਨੀਆ ਤੇ ਆਇਆ ਮੇਰੇ ਤੋਂ ਬਾਅਦ ਸੀ ਜਾਏਗਾ ਮੇਰੇ ਤੋਂ ਪਹਿਲਾਂ ਕਿਉਂਕਿ ਕੱਦ ਛੋਟਾ ਸੀ ਤਾਂ ਗਰਦਨ ਤੱਕ ਗਲੇ ਤੱਕ ਕੰਧ ਉਹਨਾਂ ਦੇ ਪਹਿਲਾਂ ਪਹੁੰਚਣੀ ਸੀ ਦਸੰਬਰ ਮਹੀਨੇ 'ਚ ਸਾਡੇ ਬਜ਼ੁਰਗ ਮੰਜੇ ਤੇ ਨਹੀਂ ਸੌਂਦੇ ਸੀ ਥੱਲੇ ਚਟਾਈ 'ਤੇ ਜਾ ਕੇ ਸੌਂਦੇ ਸੀ ਕਿਉਂਕਿ ਉਹ ਦਸੰਬਰ ਮਹੀਨੇ ਦਾ ਕਹਿਰਵਾਨ ਹਫਤਾ 21 21 ਦਸੰਬਰ ਨੂੰ ਕਿਲਾ ਛੱਡਣਾ ਪਿਆ 23 ਦਸੰਬਰ ਨੂੰ ਪਰਿਵਾਰ ਵਿਛੋੜਾ 24 ਦਸੰਬਰ ਨੂੰ ਵੱਡੇ ਸਾਬਜਾਦਾਂ ਦੀ ਸ਼ਹੀਦੀ 25 ਨੂੰ ਗ੍ਰਿਫਤਾਰੀ ਛੋਟੇ ਸਾਬਜਾਦਾਂ ਦੀ 27 ਤਰੀਕ ਨੂੰ ਨੀਹਾਂ ਦੇ ਵਿੱਚ ਇਨ ਤੇ 28 ਤਰੀਕ ਨੂੰ ਮਾਤਾ ਕੁਜਰੀ ਜੀ ਦਾ ਦੇਹਾਂਤ ਸ਼ੋਕ ਦੇ ਵਿੱਚ 8 ਸੱਤ ਦਿਨਾਂ ਚ 21 ਤੋਂ 28 ਤੱਕ ਸਾਰਾ ਪਰਿਵਾਰ ਸ਼ਹੀਦ ਹੋ ਗਿਆ ਫਿਰ ਵੀ ਗੁਰੂ ਸਾਹਿਬ ਲੜਦੇ ਰਹੇ ਫੌਜਾਂ ਖਾਲਸੇ ਦੀਆਂ ਚੜਾਈਆਂ ਚੜਦੀ ਕਲਾ ਚ ਰਹੀ ਹੈ ਸੋ ਨੂੰ ਸ਼ੋਕ ਸਭ ਤਰ੍ਹਾਂ ਦੇ ਤੌਰ ਤੇ ਮਨਾਇਆ ਜਾਂਦਾ ਤੋਂ ਲੈਂਦਾ ਹੁੰਦਾ ਹੈ ਕਿਸੇ ਨਾ ਕਿਸੇ ਦੀ ਡਿਊਟੀ ਲਾਉਂਦਾ ਰੱਬ ਮੈਂ ਤੁਹਾਨੂੰ ਆਪਣੀ ਇੱਕ ਉਦਾਹਰਨ ਦਿੰਨਾ ਮੈਂ ਮੈਂਬਰ ਪਾਰਲੀਮੈਂਟ ਬਣ ਗਿਆ ਤਾਂ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਮੈਂ ਬਹੁਤ ਸਾਰੇ ਪੰਜਾਬ ਦੇ ਹੱਕਾਂ 'ਚ ਬੋਲਦਾ ਰਿਹਾ ਤੁਸੀਂ ਸੁਣਿਆ ਹੋਣਾ ਇੱਕ ਵਾਰ ਕੀ ਹੋਇਆ ਮੈਡਮ ਸੁਮਿਤਰਾ ਮਹਾਜਨ ਸਪੀਕਰ ਸੀਗੇ ਤੇ 26 ਦਸੰਬਰ ਨੂੰ ਮੈਂ ਮੈਡਮ ਸੁમિત્રા ਮਹਾਜਨ ਜੀ ਕੋਲ ਗਿਆ ਇਹ ਅਰਜੀ ਲੈ ਕੇ ਉਹ ਤੋਂ ਪਹਿਲਾਂ ਮੈਂ ਕੰਪਿਊਟਰ ਦੇ ਵਿੱਚ ਕਿਉਂਕਿ ਜਿਹੜੇ ਐਮਪੀ ਹੁੰਦੇ ਆ ਉਹਨਾਂ ਨੂੰ ਪਾਸਵਰਡ ਮਿਲ ਜਾਂਦੇ ਆ ਕਿ ਇਸ ਲੋਕ ਸਭਾ ਦੇ ਵਿੱਚ ਇਹ ਤੋਂ ਪਹਿਲਾਂ ਕੀ ਕੀ ਹੋ ਚੁੱਕਿਆ ਹੈ ਜੇ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਮੈਂ ਉੱਥੇ ਲਿਖ ਕੇ ਪਾਇਆ ਉਹ ਚ ਕਿ ਕੀ ਕਦੇ ਦਸੰਬਰ 27 28 ਜਿਹੜਾ ਕੀ ਕਦੇ ਛੋਟੇ ਸਹਿਬਜਾਦਿਆਂ ਨੂੰ ਇਸ ਲੋਕ ਸਭਾ ਚੋ ਸ਼ਰਧਾਂਜਲੀ ਦਿੱਤੀ ਗਈ ਉਹਨਾਂ ਦੀ ਯਾਦ ਦੇ ਵਿੱਚ ਮੌਨ ਰੱਖਿਆ ਗਿਆ ਕੰਪਿਊਟਰ ਦੇ ਉੱਤੇ ਰਿਜ਼ਲਟ ਆਇਆ ਨੋ ਨੈਵਰ ਐਵਰ ਕਦੇ ਵੀ ਨਹੀਂ ਮੈਂ ਇੱਕ ਆਪਣੇ ਲੈਟਰ ਫਰ ਤਰਜੀ ਅਰਜੀ ਲਿਖੀ ਮੈਂ ਮੈਡਮ ਸੁਵੇਤਰਾ ਮਹਾਜਨ ਜੀ ਕੋਲ ਚਲਾ ਗਿਆ ਮੈਂ ਕਹੇ ਜੀ ਕੱਲ ਨੂੰ ਛੋਟੇ ਸਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਈਏ 5 ਤੇ 7 ਸਾਲ ਦੀ ਉਮਰ ਦੇ ਵਿੱਚ ਇਸ ਤਰ੍ਹਾਂ ਦੀ ਲਾਸਾਨੀ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ 'ਚ ਉਹਨਾਂ ਨੇ ਆਪਣੇ ਅਫਸਰ ਬੁਲਾਏ ਤੇ ਅਫਸਰ ਕਹਿੰਦੇ ਜੀ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਗਈ ਮੈਂ ਕਹੇ ਜੀ ਫਿਰ ਇਹੀ ਤਾਂ ਦੁੱਖ ਹੈ ਆਪਾਂ ਸ਼ੁਰੂ ਕਰ ਦਿੰਦੇ ਆ ਮੈਡਮ ਸੁਮੇਤਰਾ ਮਹਾਜਨ ਜੀ ਕਹਿੰਦੇ ਮੈਨੂੰ ਲਿਖ ਕੇ ਦਿਓ ਸਾਰਾ ਕੁਝ ਡਿਟੇਲ ਮੈਂ ਲਿਖ ਕੇ ਦੇਤੀ ਸਾਰੀ ਡਿਟੇਲ ਕਿ 1705 ਈਸਵੀ ਦੇ ਵਿੱਚ ਸੂਬਾ ਸਰਹੰਦ ਨੇ 5 ਸਾਲ ਤੇ 7 ਸਾਲ ਦੀ ਉਮਰ ਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਚ ਚੜਾਇਆ ਮੈਂ ਨਾਲ ਇਹ ਵੀ ਲਿਖਤਾ ਕਿ ਜਿਸ ਵੇਲੇ ਨੀਹਾਂ ਚ ਜਨਵਾਰ ਰਹੇ ਸੀ ਜਦੋਂ دیوار ਕੰਧ ਗੋਡਿਆਂ ਤੱਕ ਪਹੁੰਚੀ ਤਾਂ ਗੋਡੇ ਬਾਹਰ ਸੀ ਰਦਾ ਸਿੱਧਾ ਕਰਾਉਣ ਵਾਸਤੇ ਇੱਟ ਨਹੀਂ ਛਿੱਲੀ ਗਈ ਗੋਡੇ ਛਿੱਲੇ ਗਏ ਚਾਰੇ ਇਹ ਵੀ ਲਿਖਤਾ ਨਾਲ ਮੈਂ ਇਹ ਵੀ ਦੱਸਤਾ ਕਿ ਜਿਸ ਵੇਲੇ ਕਾਂਦ ਉੱਪਰ ਵਧ ਰਹੀ ਸੀ ਤਾਂ ਬਾਬਾ ਜੋਰਾਵਰ ਸਿੰਘ ਜੀ ਜਿਹੜੇ ਵੱਡੇ ਸਹਿਬਜਾਦੇ ਸੀ ਉਹਨਾਂ ਦੀ ਅੱਖਾਂ 'ਚੋਂ ਅਥਰੂ ਆ ਗਏ ਤਾਂ ਛੋਟੇ ਸਹਿਬਜਾਦੇ ਬਾਬਾ ਫਤਿਹ ਸਿੰਘ ਕਹਿੰਦੇ ਭਾਈ ਸਾਹਿਬ ਤੁਹਾਡੀ ਅੱਖਾਂ 'ਚੋਂ ਅਥਰੂ ਨੇ ਕੀ ਮੌਤ ਤੋਂ ਡਰ ਲੱਗਦਾ ਤਾਂ ਬਾਬਾ ਜੋ ਰਵਰ ਸਿੰਘ ਕਹਿੰਦੇ ਫਤਿਹ ਮੌਤ ਤੋਂ ਨਹੀਂ ਡਰ ਲੱਗਦਾ ਤੇਰੇ ਬਾਰੇ ਸੋਚ ਕੇ ਅੱਖਾਂ ਚ ਅਥਰੂ ਨੇ ਤੂੰ ਦੁਨੀਆ ਤੇ ਆਇਆ ਮੇਰੇ ਤੋਂ ਬਾਅਦ ਸੀ ਜਾਏਂਗਾ ਮੇਰੇ ਤੋਂ ਪਹਿਲਾਂ ਕਿਉਂਕਿ ਕੱਦ ਛੋਟਾ ਸੀ ਤਾਂ ਗਰਦਨ ਤੱਕ ਗਲੇ ਤੱਕ ਕੰਧ ਉਹਨਾਂ ਦੇ ਪਹਿਲਾਂ ਪਹੁੰਚਣੀ ਸੀ ਮੈਨੂੰ ਮੈਡਮ ਸਪੀਕਰ ਕਹਿੰਦੇ ਵੀ ਹਸਾਦਨ ਚ ਕਈ ਦਿਨਾਂ ਤੋਂ ਰੌਲਾ ਪਈ ਜਾਂਦਾ ਚੱਲਣ ਨਹੀਂ ਦਿੰਦੇ ਵਿਰੋਧੀ ਪਾਰਟੀ ਵਾਲੇ ਮੈਂ ਕਹਿੰਦਾ ਜੀ ਉਹਨਾਂ ਨੂੰ ਮੈਂ ਮਨਾ ਲੂੰਗਾ ਆਂਧਰਾ ਪ੍ਰਦੇਸ਼ ਵਾਲੇ ਨੇ ਉਹਨੂੰ ਮੈਂ ਮਨਾ ਲੂੰਗਾ ਜੀ। ਬੀਜੇਪੀ ਵਾਲਿਆਂ ਨੂੰ ਤੁਸੀਂ ਸੰਭਾਲ ਲਿਓ ਤੇ ਮੈਂ ਉਹਨਾਂ ਨੂੰ ਕਹਿ ਦੂੰਗਾ ਕਿ ਇੱਕ ਵਾਰੀ ਸ਼ਰਧਾਂਜਲੀ ਸਵਾਗਤ ਹੋ ਲੈਣ। ਉਹ ਕਹਿੰਦੇ ਠੀਕ ਹੈ। ਮੈਂ ਅਗਲੇ ਦਿਨ 10:00 ਵਜੇ ਗਿਆ ਸਿੱਧਾ ਦਫ਼ਤਰ 'ਚ ਉਹਨਾਂ ਦੇ ਅੰਦਰ ਆ ਲੈਣ ਦੇ। ਮੈਂ ਕਿਹਾ ਜੱਜ ਸਰਵੰਸਦਾਨੀ ਗੁਰਗੋਬਿੰਦ ਸਿੰਘ ਜੀ ਤੇ ਮੈਂ ਇਹ ਗੱਲ ਸੁਣਾ ਰਿਹਾ ਕਿ ਜਦੋਂ ਕੋਈ ਸੇਵਾ ਲੈਣੀ ਹੋਵੇ ਪ੍ਰਮਾਤਮਾ ਨੇ ਕਿਸੇ ਤੋਂ ਤਾਂ ਕਿਵੇਂ ਪ੍ਰਮਾਤਮਾ ਬਲ ਬੁੱਧੀ ਬਖਸ਼ਦਾ ਹੈ? ਤਾਂ ਮੈਂ ਕਿਹਾ ਅੱਜ ਮੈਂ ਤੁਹਾਡਾ ਸਾਥ ਦਿੰਨਾ ਹਮੇਸ਼ਾ ਤੁਹਾਡਾ ਸਾਥ ਦਿੱਤਾ ਹੈ ਅੱਜ ਇੱਕ ਵਾਰੀ ਸ਼ਰਧਾਂਜਲੀ ਹੋ ਲੈਣ ਦਿਓ ਰੌਲਾ ਨਾ ਪਾਇਓ ਉਸ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ ਉਹਨਾਂ ਦੇ ਲੀਡਰ ਨੇ ਕਹਿਤਾ ਕਿ ਜੋ ਮਾਨ ਸਾਹਿਬ ਨੇ ਕਿਹਾ ਆਪਾਂ ਅੱਜ ਕਰਾਂਗੇ ਅੱਜ ਸ਼ਰਧਾਂਜਲੀ ਸਰਦਾ ਦੇ ਫੁੱਲ ਪਹਿਲਾਂ ਪੇਟ ਕਰਨੀ 27 ਦਸੰਬਰ ਨੂੰ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ 11 ਵਜੇ ਲੋਕ ਸਭਾ ਦੇ ਵਿੱਚ ਛੋਟੇ ਸਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਪਹਿਲੀ ਵਾਰ ਔਰ ਇਹ ਗੱਲ ਰਿਕਾਰਡ ਤੇ ਗਈ ਰਿਕਾਰਡ ਤੇ ਜਾਣ ਦਾ ਕੀ ਮਤਲਬ ਹੁੰਦਾ ਹੈ ਕਿ ਉੱਥੇ ਹੁਣ ਕੋਈ ਹੋਵੇ ਨਾ ਹੋਵੇ ਉੱਥੇ ਕੋਈ ਅਰਜੀ ਅਗਲੇ ਸਾਲ ਲਿਖੇ ਨਾ ਲਿਖੇ ਜਦੋਂ ਵੀ 27 ਦਸੰਬਰ ਆਉਗੀ ਤਾਂ ਛੋਟੇ ਸਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੇ ਬਿਨਾ ਉਹ ਸਭਾ ਸ਼ੁਰੂ ਨਹੀਂ ਹੋ ਸਕਦੀ ਇਹਨੂੰ ਰਿਕਾਰਡ ਤੇ ਜਾਣਾ ਕਹਿੰਦੇ